ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਉਣੇ ਆ, ਡਿਟੇਲ ਬਾਈ ਤੋਂ ਪੁੱਛਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਬਾਈ ਸੁਖਵੀਰ ਸਿੰਘ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ।
ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ, ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਵੀਰੇ ਅਠਾਨਵੇਂ ਸੱਤ ਇੱਕੀ ਛਿਆਨਵੇਂ ਪੰਜ ਸੈਂਤੀ, ਇੱਕ ਅਠਾਨਵੇਂ ਸੱਤ ਇੱਕੀ ਛਿਆਨਵੇਂ ਪੰਜ ਸੈਂਤੀ।
ਅਠਾਨਵੇਂ ਸੱਤ ਉਨੱਤੀ। ਠੀਕ ਆ, ਦੂਜਾ?
ਦੂਜਾ ਨੰਬਰ ਬਾਈ ਆਪਦਾ।
ਇਕਿਆਸੀ ਨੌ ਉਨਾਹਠ ਛਿਹੱਤਰ ਛੇ ਬਵੰਜਾ, ਛਿਹੱਤਰ ਛੇ ਬਵੰਜਾ।
ਇਕਿਆਸੀ ਨੌ ਉਨਾਹਠ ਛਿਹੱਤਰ ਛੇ ਬਵੰਜਾ। ਜਿਹੜੀ ਪਹਿਲਾ ਨੰਬਰ ਆਪਾਂ ਝੋਟੀ ਦੇਖ ਰਹੇ ਹਾਂ, ਕਿਹੜਾ ਸੂਆ ਸੂ ਰਹੀ ਹੈ ਜੀ ਇਹ?
ਦੂਜਾ ਸੂਆ ਝੋਟੀ ਸੂੰਦੀ ਆ ਵੀਰੇ, ਹਫਤੇ ਦੀ ਕੱਚੀ ਆ।
ਠੀਕ ਹੈ, ਇੱਕ ਹਫ਼ਤੇ ਦੀ ਕੱਚੀ ਹੈ। ਕਿੰਨੇ ਟਾਈਮ ਤੋਂ ਆਪਣੇ ਕੋਲ ਇਹ?
ਆਪਣੇ ਵੀਰੇ ਘਰ ਦੀ ਪਾਲੀ ਹੋਈ ਆ।
ਠੀਕ ਹੈ, ਘਰ ਦੀ ਕੱਟੀ ਪਾਲੀ ਹੋਈ ਹੈ।
ਹਾਂ,
ਇਹਦੇ ਪਤਾ ਕੁਛ ਕਿਹੜੇ ਸੀਮਨ ਦੀ, ਕਿਹੜਾ ਲੱਗਿਆ ਵਾ ਅੱਗੇ?
ਆਪਾਂ ਸੀਮਨ ਵੀਰੇ ਲਿਖਿਆ ਹੋਇਆ ਹੈਗਾ, ਜੇ ਲੱਭ ਗਿਆ ਆਪਾਂ ਦੱਸਾਂਗੇ ਲੈਣ ਵਾਲੇ ਵੀ।
ਠੀਕ ਹੈ, ਪਹਿਲੇ ਸੂਏ ਦੁੱਧ ਨੇ ਕਿੰਨਾ ਦਿੱਤਾ?
ਆਪਣੇ ਕੋਲ ਵੀਰੇ ਚੌਦਾਂ ਪੰਦਰਾਂ ਲੀਟਰ ਆਪਾਂ ਨਾਰਮਲ ਚੋਇਆ, ਬਾਕੀ ਅਗਲੇ ਦੀ ਸੇਵਾ ਦਾ।
ਠੀਕ ਹੈ, ਪਹਿਲੇ ਸੂਏ ਪਹਿਲੇ ਸੂਏ ਆਪਾਂ ਚੌਦਾਂ ਕਿਲੋ ਦੁੱਧ ਇਹਦਾ ਚੋਇਆ ਹੈਗਾ।
ਹਾਂਜੀ
ਅੱਜ ਇੱਕ ਹਫ਼ਤਾ ਬਾਕੀ ਆ।
ਹਾਂਜੀ।
ਕਿੰਨਾ ਕੁ ਟਾਈਮ ਪਹਿਲਾਂ ਡਰਾਈ ਕਰੀਏ ਦੁੱਧ ਇਹ?
ਡਰਾਈ ਹੋਏ ਨੂੰ ਵੀਰੇ ਹੋ ਗਏ ਹੋਣਗੇ ਦੋ ਮਹੀਨੇ
ਅੱਛਾ, ਦੋ ਮਹੀਨੇ ਪਹਿਲਾਂ ਡਰਾਈ ਕਰੀ ਆ।
ਹੋ ਗਈ ਹੁਣ।
ਤੇ ਚੋਣ ਚਵਾਦੀ ਕਿਵੇਂ, ਨਰਮ ਚਵਾਈ ਦੀ ਸੀ ਫਿਰ?
ਚੋਣ ਬਹੁਤ ਵਧੀਆ ਬਾਈ, ਇੱਕ ਨੰਬਰ।
ਠੀਕ ਹੈ, ਸੀਮਨ ਚੰਗਾ ਲੱਗਿਆ ਦੱਸ ਦਾਂਗੇ।
ਸੀਮਨ ਵੀਰੇ ਬਹੁਤ ਵਧੀਆ, ਅਸੀਂ ਸੀਮਨ ਚੰਗਾ ਹੀ ਬਣਾਉਂਦੇ ਸਾਰੇ ਪਸ਼ੂਆਂ ਦਾ।
ਮੇਰਾ ਲਿਖਿਆ ਪਿਆ ਕਾਪੀ ਤੇ।
ਅੱਛਾ, ਕਾਪੀ ਤੇ ਬਾਇਓਡਾਟਾ ਨੋਟ ਆਪਣੇ ਕੋਲ।
ਹਾਂਜੀ, ਨੋਟ ਅੱਜ ਆਪਾਂ ਨੂੰ ਲੱਭ ਕੇ ਆਪਾਂ ਦਿਖਾਵਾਂਗੇ ਬਾਈਆਂ ਨੂੰ ਜਿਹੜਾ।
ਤੇ ਮੁੱਲ ਇਹਦਾ ਕੀ ਰੱਖਿਆ ਜੀ ਆਪਾਂ?
ਮੁੱਲ ਵੀਰੇ ਇਹਦਾ ਢਾਈ ਲੱਖ ਕਰਦੇ ਆ, ਮਾਨ ਤਾਨ ਹੋ ਜੂਗਾ।
ਮਾਨਤਾਨ ਮਾੜਾ ਮੋਟਾ ਹੋ ਜਾਊਗਾ। ਤੋਰਿਓ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਝੋਟੀ ਚੰਗੀ ਆ, ਸੁਨੱਖੀ ਝੋਟੀ ਆ ਬਹੁਤ ਜ਼ਿਆਦਾ। ਮੁੱਲ ਢਾਈ ਲੱਖ ਰੁਪਈਆ। ਬਹੁਤ ਵੀ ਡਿਮਾਂਡ ਕਰਦੇ ਆ ਯਾਰ, ਅਸੀਂ ਵਪਾਰੀ ਤੋਂ ਲੈਤੀ, ਸਾਡੇ ਨਾਲ ਹੋ ਗਿਆ। ਤੁਹਾਨੂੰ ਘਰੇਲੂ ਝੋਟੀ ਦਿਖਾਉਂਦੇ ਆ, ਘਰੇਲੂ ਝੋਟੀ ਆ, ਘਰੇਲੂ ਵੀ ਨਾਲ ਤੁਹਾਨੂੰ ਮਿਲਾਤਾ ਆਪਾਂ। ਤੁਸੀਂ ਆਪਦੀ ਆ ਕੇ ਨਿਰਖ ਪਰਖ ਕਰਨੀ ਆ। ਝੋਟੀ ਚੰਗੀ ਆ, ਚੌਦਾਂ ਕਿਲੋ ਮਾਲਕ ਦੱਸਦੇ ਆ ਕਿ ਦਿੱਤਾਗਾ। ਤੇ ਬਾਕੀ ਤੁਹਾਡੀ
ਵੀਰੇ ਬਿਊਟੀ ਕੰਪੀਟੀਸ਼ਨ ਲੜਨ ਵਾਲੀ ਝੋਟੀ ਆ, ਸੁਨੱਖੀ ਬਹੁਤ ਆ।
ਅੱਛਾ, ਕਿਸੇ ਮੇਲੇ ਵਗੈਰਾ 'ਚ ਪਾਈ ਹੈ ਕਿ ਨਹੀਂ ਪਾਈ?
ਨਹੀਂ, ਆਪਾਂ ਨਹੀਂ ਪਾਈ, ਆਪਣਾ ਇਰਾਦਾ ਸੀਗਾ ਪੀਡੀਐਫ ਤੇ ਪਾਉਣ ਦਾ, ਪਰ ਆਪਣਾ ਕੁਝ ਰੁਝੇਵਿਆਂ ਕਰਕੇ ਪਾਈ ਨਹੀਂ।
ਠੀਕ ਹੈ।
ਹਾਂ,
ਸੋ ਬਾਕੀ ਵੀ ਦੀ ਜਾਇਜ਼ ਗੱਲ ਆ ਕਿ ਝੋਟੀ ਚੰਗੀ ਆ, ਸਾਫ ਸੁਥਰੀ, ਚਾਹੇ ਕੋਈ ਵੀਰ ਦੋ ਸੌ ਢਾਈ ਸੌ ਕਿਲੋਮੀਟਰ ਤੋਂ, ਚਾਹੇ ਦੋ ਸੌ ਕਿਲੋਮੀਟਰ ਤੋਂ ਆ ਜਾਏ, ਸੌ ਤੋਂ ਆਏ।
ਮੈਂ ਕਹਿੰਦਾ ਬਾਈ ਡੂਮਣਾ ਮਖਿਆਲ ਲਾ ਦੂ ਜਿਵੇਂ ਜਿਵੇਂ ਨੇੜੇ ਜਾਈ ਜਾਊ।
ਠੀਕ ਆ, ਹਜੇ ਹਫਤਾ ਬਾਕੀ ਪਿਆ।
ਹਫਤਾ ਪਿਆ,
ਅੱਛਾ, ਇੱਕ ਹਫਤਾ ਅੱਜ ਇਹਦਾ ਝੋਟੀ ਦਾ ਬਾਕੀ ਆ।
ਬਾਕੀ ਮੈਂ ਇਹ ਕੁਛ ਦਿਨ ਉੱਤੇ ਵੀ ਲਿਆ ਸਕਦੀ ਆ।
ਠੀਕ ਹੈ, ਪਿੱਠ ਪੁੜੇ ਦੀ ਬਣਤਰ ਤੇ ਬਿਊਟੀ ਵਗੈਰਾ ਵਾਲੇ ਪਾਸੇ ਦਾ ਰਿਕਾਰਡ ਤੋੜੇ ਪਏ ਜਮਾ, ਹਨਾ?
ਹਾਂਜੀ ਵੀਰੇ,
ਠੀਕ ਹੈ, ਤੇ ਢਾਈ ਲੱਖ ਚੋਂ ਮਾਨਤਾਨ ਹੋਊਗਾ ਮੌਕੇ ਤੇ?
ਹਾਂਜੀ ਵੀਰੇ, ਮਾਣ ਤਾਣ ਕਰ ਦਾਂਗੇ ਆਪਾਂ।
ਮਾੜਾ ਮੋਟਾ ਹੋਊਗਾ ਕਿ ਜਿਵੇਂ ਵਧੀਆ ਕਰ ਦਾਂਗੇ?
ਨਹੀਂ, ਵਧੀਆ ਕਰ ਦਾਂਗੇ ਬਾਈ, ਇਹੋ ਜਿਹੀ ਕੋਈ ਗੱਲ ਨਹੀਂ,
ਠੀਕ ਹੈ, ਜਿਹੜਾ ਕੋਈ ਵੀਰ ਮੁੱਲ ਲਾਊਗਾ ਉਹਨੂੰ ਆਪਾਂ ਦੇਵਾਂਗੇ ਜਮਾ।
ਦੇਵਾਂਗੇ ਬਾਈ, ਇਹੋ ਜਿਹੀ ਗੱਲ ਨਹੀਂ ਆਪਾਂ ਕਰਨੀ ਵੀ ਆਕੜ ਕਰਾਂਗੇ।
ਠੀਕ, ਜਾਇਜ਼ ਗੱਲ ਆ।
ਹਾਂਜੀ
ਤੇ ਅੱਗੇ ਦੋ ਨੰਬਰ ਜਿਹੜੀ ਮੈਂ ਦੇਖ ਰਹੇ ਹਾਂ ਆਪਾਂ ਇਹ
ਹਾਂਜੀ। ਇਹ ਵੀਰੇ ਆਪਣੇ ਕੋਲੇ ਤੀਜਾ ਸੂਆ ਸੂੰਦੀ ਆ।
ਜੀ, ਇਹ ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਆਪਾਂ ਵੀਰੇ ਪਲੂਣ ਲਿਆਏ ਸੀਗੇ
ਅੱਛਾ, ਸੂਆ ਸੂਈ ਵੀ ਸੀ ਪਹਿਲਾਂ ਜਦੋਂ ਲੈ ਕੇ ਆਏ ਆਪਾਂ।
ਜੀ। ਜੀ,
ਉਹ ਕੱਟੀ ਹੈ ਜੀ
ਠੀਕ ਹੈ, ਉਹ ਇਹਦੀ ਕੱਟੀ।
ਉਹ ਉਹ ਇਹਦੀ ਪਹਿਲੇ ਸੂਏ ਦੀ ਕੱਟੀ ਆ, ਉਹ ਪਹਿਲੇ ਵੀ ਇਹਦੀ ਕੱਟੀ ਆ, ਇਹ ਦੰਦੀ ਕੱਟੀਆਂ ਹੀ ਆ।
ਪਹਿਲੀ ਵੀ ਇਹਦੀ ਕਿੱਦਾਂ ਦੀ ਕੱਟੀਆਂ ਹੀ ਆ ਇਹ।
ਅੱਛਾ, ਇਹਦਾ ਰਵਾ ਹੀ ਹੈ ਸਾਰਾ।
ਹਾਂਜੀ,
ਹੁਣ ਤੀਜਾ ਸੂਆ ਸੂ ਰਹੀ ਆ। ਤੇ ਇੱਕ ਇੱਕ ਦਿਨ ਪਿਆ ਸੂਣ ਚ ਅੱਜ ਇਹਦੇ?
ਇਹਦੇ ਵੀਰੇ ਪਿਆ ਦਸ ਬਾਰਾਂ ਦਿਨ।
ਅੱਛਾ, ਦਸ ਬਾਰਾਂ ਦਿਨ ਸੂਣ ਚ ਬਾਕੀ। ਦੁੱਧ ਕਿੰਨਾ ਕੁ ਦੇ ਦਿੰਦੀ ਹੈ ਜੀ ਇਹ?
ਹਾਂ, ਦੁੱਧ ਦੇ ਦਿੰਦੀ ਆ ਵੀਰੇ ਪੰਦਰਾਂ ਸੋਲਾਂ ਕਿਲੋ।
ਇਹਦਾ ਮੁੱਲ ਕੀ ਰੱਖਿਆ?
ਇਹਦਾ ਵੀਰੇ ਇੱਕ ਸੱਠ।
ਤੋਰੀ ਬਾਹਰ ਨੂੰ।
ਸੋ ਵੀਰੋ, ਦੂਜੇ ਨੰਬਰ ਤੇ ਤੀਜਾ ਸੂਆ ਮੈਂ ਦੇਖ ਰਹੇ ਆ। ਤੀਜਾ ਸੂਆ ਸੂਣ ਦੇ ਵਿੱਚ ਇਹਦੇ ਪੰਜ ਸੱਤ ਦਿਨ ਬਾਕੀ ਹੈ। ਇੱਕ ਲੱਖ ਸੱਠ ਹਜ਼ਾਰ ਰੁਪਇਆ ਕੀਮਤ ਆ ਤੇ ਕਹਿੰਦਾ ਭਾਵੇਂ ਐਤਕੀ ਪੰਦਰਾਂ ਕਿਲੋ ਦੁੱਧ ਮੰਨ ਲੈ ਖਰਾ ਬੰਦਾ ਇਹਦਾ।
ਬਿ- ਬਿ- ਬਿਲਕੁਲ ਵੀਰੇ, ਚੋਣ ਬਹੁਤ ਵਧੀਆ ਵੀਰੇ, ਪੋਲਾ ਗਾਈਆਂ ਵਰਗਾ ਚੋਣ ਆ।
ਸੋਹਣਾ ਚੋਣ ਚਵਾ ਤੇ ਬਾਕੀ ਵੀਰਾਂ ਦੇ ਪਸ਼ੂ ਯਾਰ ਬਹੁਤ ਚੰਗੇ ਸੁਨੱਖੇ ਪਸ਼ੂ ਹੈ, ਇਹ ਨਹੀਂ ਗੱਲ।
ਹਾਂਜੀ, ਇਹ ਦਿੱਲੀ ਕੱਟੀਆਂ ਆਈਆਂ ਬਾਈ।
ਅੱਛਾ ਚਲੋ, ਦੋ ਸੂਏ ਬਾਈ ਕਹਿੰਦਾ ਕੱਟੀਆਂ ਦਿੱਤੀਆਂ ਨੇ, ਤੀਜਾ ਸੂਆ ਹੁਣ ਦੇਖੋ ਵੀ ਕੀ ਕੁਝ ਦਿੰਦੀ ਹੈ।
ਹਾਂਜੀ, ਇਹਦੀ ਵੀ ਸੀਮਨ ਦੀ ਡਿਟੇਲ ਮਿਲ ਜੂ ਜੇ ਲੱਭ ਗਈ ਵੀ ਕਿਹੜਾ ਸੀਮਨ ਭਰਿਆ।
ਠੀਕ ਹੈ, ਅੱਛਾ ਕਾਪੀ ਤੇ ਸਾਰਾ ਕੁਝ ਹੈਗਾਗਾ।
ਲਿਖਿਆ ਪਿਆ ਵੀਰੇ, ਅਸੀਂ ਸਟਾਕ ਵੀ ਸਾਂਭਦੇ ਆ।
ਠੀਕ ਹੈ ਠੀਕ ਹੈ, ਲੈ ਚਲੋ ਬੰਨ ਦੇ ਨੂੰ। ਸੋ ਵੀਰੋ, ਜੈਡ ਬਲੈਕ ਟੇਲ ਆ ਜਮਾ। ਘਰੇਲੂ ਮੱਝਾਂ ਆ ਗਈਆਂ ਦੋ। ਬਹੁਤ ਵੀਰ ਕਹਿੰਦੇ ਰਹਿੰਦੇ ਅਸੀਂ ਘਰੇਲੂ ਮੱਝ ਲੈਣੀ ਆ, ਅੱਜ ਘਰੇਲੂ ਦਿਖਾ ਦੇ। ਆਪਦਾ ਮੱਥਾ ਤੁਸੀਂ ਲਾਉਣਾਗਾ। ਇੱਕ ਦਾ ਮੁੱਲ ਢਾਈ ਲੱਖ ਰੁਪਈਆ ਆ ਗਿਆ, ਇੱਕ ਦਾ ਮੁੱਲ ਆ ਗਿਆ ਇੱਕ ਸੱਠ। ਗੱਬਣਾ ਮੱਝਾਂ ਗੀਆਂ। ਤੇ ਤੀਜੇ ਨੰਬਰ ਤੇ ਗਾਂ ਦੱਸਦੇ ਸੀ ਕੱਚੀ ਕੁਛ ਹਨਾ
ਹਾਂਜੀ ਵੀਰੇ, ਇਹ ਪੰਦਰਾਂ ਦਿਨ ਦੀ ਕੱਚੀ ਆ ਗਾ ਤੇ ਨਾਰਮਲ ਆਪਾਂ ਇਹਦਾ ਅਠਾਰਾਂ ਵੀਹ ਕਿਲੋ ਦੁੱਧ ਚੋਇਆ।
ਜੀ। ਅੱਛਾ, ਪੰਦਰਾਂ ਦਿਨ ਦੀ ਕੱਚੀ ਆ
ਪੰਦਰਾਂ ਦਿਨ ਦੀ ਕੱਚੀ ਆ ਤੇ ਫੈਟ ਵੀ ਵੀਰੇ ਇਹਦੀ ਸੱਤ ਆਉਂਦੀ ਆ ਸੱਜਰ ਦੀ ਵੀ।
ਜੀ। ਇਹਦਾ ਰੇਟ?
ਇਹਦਾ ਮੁੱਲ ਵੀਰੇ ਪਚਵੰਜਾ ਹਜ਼ਾਰ।
ਅੱਛਾ, ਇਹਦਾ ਮੁੱਲ ਪਚਵੰਜਾ ਹਜ਼ਾਰ।
ਹਾਂਜੀ,
ਕਹਿੰਦਾ ਆਪਾਂ ਪੰਦਰਾਂ ਦਿਨ ਮੰਨ ਲਏ ਬੰਦਾ ਵੀ ਕੱਚੀ ਆ।
ਪੰਦਰਾਂ ਦਿਨ ਮੰਨ
ਠੀਕ ਆ, ਦੁੱਧ ਐਤਕੀ ਮੰਨ ਕੇ ਚੱਲੇ ਵੀ ਉੱਨੀ ਵੀਹ ਮੰਨ ਕੇ ਲੈ।
ਵੀਹ ਕਿਲੋ ਤਾਂ ਵੀਰੇ ਪੱਕਾ ਦੇਣਾ ਹੀ ਆ, ਬਾਕੀ ਦੁੱਧ ਕਰਮਾਂ ਦਾ, ਦੁੱਧ ਪੁੱਤ ਕਰਮਾਂ ਦਾ।
ਠੀਕ ਹੈ, ਤੋ ਸੋ ਜਾਇਜ਼ ਗੱਲ ਆ, ਬਾਈ ਕਹਿੰਦਾ ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਪੰਦਰਾਂ ਦਿਨ ਦੀ ਕੱਚੀ ਆ। ਰੇਟ ਇਹਦਾ ਆ ਗਿਆ ਬਾਈ ਜੀ ਪਚਵੰਜਾ ਹਜ਼ਾਰ ਰੁਪਈਆ। ਸਾਹੀਵਾਲ ਜਰਸੀ ਦੋ ਤਿੰਨ ਭਾਂਤਾ ਮੇਲ ਜਾ ਇਹਦੇ ਵਿੱਚ
ਸਾਹੀਵਾਲ ਤੇ ਐਚ ਐਫ ਦਾ ਕ੍ਰਾਸ ਆ ਵੀਰੇ।
ਜੀ, ਤੇ ਦੁੱਧ ਵੀ ਦਊ ਤੇ ਪਲੱਸ ਫੈਟ ਵੀ ਮਿਲੂ ਇਹਦੇ ਵਿੱਚ ਹਨਾ।
ਫੈਟ ਵੀ ਮਿਲੂ ਵੀਰੇ, ਮੱਝਾਂ ਨਾਲ ਦੀ, ਸੱਜਰ ਮੱਝਾਂ ਦੀ ਨਹੀਂ ਫੈਟ ਹੁੰਦੀ ਸੱਤ।
ਠੀਕ ਹੈ ਠੀਕ ਹੈ, ਜਮਾ ਦੁੱਧ ਮੱਝਾਂ ਨਾਲ ਪਊਗਾ। ਸੋ ਤਿੰਨ ਨਗ ਦਿਖਾ ਦਿਆ ਬਸ ਤੁਹਾਨੂੰ, ਪਿੰਡ ਗਹਿਲ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।